नहीं किया। हाँ, हाँ, नहीं किया, बोल रहा हूँ, नहीं किया।
अभी कितना गाड़ी है?
मैं तुम्हारा, मेरा क्या है तो
कितना गाड़ी है हमारे आगे?
रात को पक्का खाली तो कराएगा।
खाली अभी कभी करा रहा हूँ यार, तुम तो यार विश्वास रखो, अभी करा रहा हूँ, मेरे को थोड़ी मैं जा रहा हूँ। ये ऑपरेटर खाना नहीं खाएगा तो यार खुद मैं तो बोले।
ਆ ਦੇਖ ਲਓ ਬਾਈ, Kandla port ਦੇ ਅੰਦਰ ਮਿੱਟੀ ਖਾਲੀ ਕਰਾਉਂਦਾ ਜਿਹੜਾ ਬੰਦਾ, ਉਹ ਆ ਰਾਜਸਥਾਨੀ। ਉਹ ਸਾਰਿਆਂ ਨਾਲੋਂ ਪਹਿਲਾਂ ਰਾਜਸਥਾਨ ਦੀਆਂ ਹੀ ਗੱਡੀਆਂ ਖਾਲੀ ਕਰਾਉਂਦਾ। ਪੰਜਾਬ ਹਰਿਆਣੇ ਵਾਲੀ ਗੱਡੀ ਕੋਈ ਨਹੀਂ ਖਾਲੀ ਕਰਾਈ। 11 ਵਜੇ ਵੱਜ ਚੁੱਕੇ ਨੇ, ਜਿਹੜੀਆਂ ਬਾਅਦ ਚੋਂ ਆਈਆਂ ਨੇ ਉਹ ਵੀ ਖਾਲੀ ਕਰਾਤੀਆਂ। ਦੇਖੋ ਵੀਡੀਓ ਲਾਸਟ ਤੱਕ। ਕੀ ਕਹਿੰਦਾ ਗਾ?
ਕਹਿੰਦਾ ਲਿਸਟ ਹੁਣੇ ਆਪਦੀਆਂ ਗੱਡੀਆਂ ਹੋਰ ਮੰਗਾਈ ਜਾਂਦਾ ਹੈਗਾ, ਵੀ ਹੋਰ ਕੋਈ ਆਊਗਾ।
ਸਾਰੀ ਗੱਡੀ ਖਾਲੀ ਹੋ ਗਈ।
ਤਾਂ ਕਰੀਏ ਯਾਰ ਆਪਾਂ ਕਿ ਪਿੱਛੇ ਭੈਣ, ਪਰ ਇਸ ਵੇਲੇ ਸੁਣਵਾਈ ਨਹੀਂ ਕਿਸੇ ਨੇ ਕਰਨੀ।
ਸਾਰੀ ਗੱਡੀ ਲੰਘ ਗਈ ਖਾਲੀ।
ਕਿਹਾ ਵੀ ਜੇ ਸਾਡੀ ਰਾਤ ਨੂੰ ਨਾ ਗੱਡੀ ਲਾਈ, ਅਸੀਂ ਰੌਲਾ ਪਾ ਲਾਂਗੇ, ਅਸੀਂ ਵਿਚਾਲੇ ਲਾਵਾਂਗੇ ਗੱਡੀ ਭੈਣ। ਵੱਡੇ ਅਫਸਰ ਨੂੰ ਕਰਦੇ। ਇਹ ਤਾਂ ਐਂ ਮੁੱਕਣ ਚ ਹੀ ਨਹੀਂ ਆਉਂਦੀਆਂ ਯਾਰ, ਗੱਡੀਆਂ ਤਾਂ ਬਾਹਰੋਂ ਆਈ ਜਾਂਦੀਆਂ ਨੇ। ਵੀਡੀਓ ਬਣਾਈ ਗੱਲ ਬਾਈ ਤੂੰ। ਉਹ ਬਈ, ਆਪਾਂ ਘੱਟੋ ਘੱਟ ਵੀ ਆਏ ਆ, ਕੀ ਟਾਈਮ ਹੋ ਗਿਆ ਸੀਗਾ? 4:30, 5 ਦਾ ਟਾਈਮ ਸੀਗਾ, ਹਨਾ? ਇਹ ਹੁਣ ਕੀ ਟਾਈਮ ਹੋ ਗਿਆ?
8, 8:30 ਹੋ ਗਏ।
8, 8:30 ਹੋ ਗਏ। 9 ਹੋ ਗਏ। ਸਾਰੀਆਂ ਟੋਟਲ ਰਾਜਸਥਾਨ ਦੀਆਂ ਬਾਈ, ਇਹ ਬੰਦੇ ਨੇ ਗੱਡੀਆਂ ਲਹਾ ਲੀਆਂ, ਖਾਲੀ ਕਰਾ ਲੀਆਂ ਨੇ। ਠੀਕ ਹੈ, ਸਾਨੂੰ ਆਹ ਤਿੰਨ ਚਾਰ ਪੰਜਾਬ ਦੀਆਂ ਗੱਡੀਆਂ ਨੇ, ਇਹਨਾਂ ਨੂੰ ਸਾਈਡ ਤੇ ਲਿਜਾ ਕੇ ਖੜਾ ਕਰ ਰੱਖਿਆ ਗਾ, ਕੋਈ ਸੁਣਵਾਈ ਨਹੀਂ ਹੈਗੀ। ਉਹ ਬੰਦਾ ਆਈ ਜਾਂਦਾ ਗਾ, ਉਹ ਸਾਨੂੰ ਕਹਿੰਦਾ ਚਾਰ ਗੱਡੀਆਂ ਬਾਅਦ ਨੰਬਰ ਹੈ, ਚਾਰ ਗੱਡੀਆਂ, 10 ਗੱਡੀਆਂ ਲਾਤੀਆਂ ਨੇ। ਇਹ ਧੱਕਾ ਹੈਗਾ ਸ਼ਰੇਆਮ।
ਅਰੇ ਮੇਰੇ